ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ। ਪਾਠਕ ਭਰਾ ਤੁਹਾਡੇ ਨਾਲ ਇਉਂ ਸਾਂਝੀ ਕਰਨ ਲੱਗੇ। ਹੋ ਬੋਲੀਏ ਨਾ ਝੂਠ, ਤੋਲੀਏ ਨਾ ਘੱਟ ਰੇ, ਤੋਲੀਏ ਨਾ ਘੱਟ ਰੇ, ਮਾਰੀਏ ਨਾ ਦੁਖੀਏ ਦਿਲਾਂ ਤੇ ਸੱਟ ਰੇ, ਹਾਂ ਦਿਲਾਂ ਤੇ ਸੱਟ ਰੇ।
ਮਿਲੇ ਹੋਏ ਦਿਲਾਂ ਤੇ ਵਿਛੋੜੇ ਪਾਈਏ ਨਾ ਜੀ, ਵਿਛੋੜੇ ਪਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਹੋ ਸਦਾ ਨਹੀਂ ਰਹਿਣਾ ਹੁਸਨ ਜਵਾਨੀ ਨੇ, ਹੁਸਨ ਜਵਾਨੀ ਨੇ, ਕੂਚ ਕਰ ਜਾਵਣਾ ਸਰੀਰ ਫਾਨੀ ਨੇ, ਹਾਂ ਸਰੀਰ ਫਾਨੀ ਨੇ।
ਉਹ ਵਿਸ਼ਿਆਂ ਦੇ ਗੈਰ ਸੁਰਤੀ ਟਿਕਾਈਏ ਨਾ, ਸੁਰਤੀ ਟਿਕਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਓਏ ਆਪਣੀ ਕਮਾਈ ਤੇ ਸਬਰ ਕਰੀਏ, ਹਾਂ ਸਬਰ ਕਰੀਏ, ਭੁੱਖ ਤੇ ਸਰੀਰ ਦੇ ਉੱਪਰ ਜਰੀਏ, ਹਾਂ ਉੱਪਰ ਜਰੀਏ।
ਰੱਖੀਏ ਈਮਾਨ, ਲਾਲਚ ਵਧਾਈਏ ਨਾ, ਲਾਲਚ ਵਧਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਹੋ ਚੋਰਾਂ ਠੱਗਾਂ ਨਾਲ ਪਾਵਣੀ ਲਿਹਾਜ਼ ਕੀ, ਓ ਪਾਵਣੀ ਲਿਹਾਜ਼ ਕੀ। ਚੋਰਾਂ ਠੱਗਾਂ ਨਾਲ ਪਾਵਣੀ ਲਿਹਾਜ਼ ਕੀ, ਪਾਵਣੀ ਲਿਹਾਜ਼ ਕੀ। ਬੁਰੀ ਹੁੰਦੀ ਸੋਬਤ ਚੁਗਲਬਾਜ਼ ਕੀ, ਹਾਂ ਚੁਗਲਬਾਜ਼ ਕੀ।
ਹੋ ਜੂਏ ਦੇ ਵਪਾਰ ਵਿੱਚ ਕਦੇ ਆਈਏ ਨਾ, ਹਾਂਜੀ ਕਦੇ ਆਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਹੋ ਸਭਾ ਵਿੱਚ ਬੈਠ ਗੱਲ ਕਰੋ ਮੁੱਲ ਦੀ, ਗੱਲ ਕਰੋ ਮੁੱਲ ਦੀ, ਦਿਲੋਂ ਲਾ ਕੇ ਕਰੀਏ ਭਲਾਈ ਕੁੱਲ ਦੀ, ਹਾਂ ਭਲਾਈ ਕੁੱਲ ਦੀ।
ਹੇ ਆਪ ਵਡਿਆਈ ਆਪੇ ਹੀ ਕਰਾਈਏ ਨਾ, ਆਪੇ ਹੀ ਕਰਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਹੋ ਚਾਣ ਚੱਕ ਕਿਸੇ ਨਾਲ ਪਾਈਏ ਵੈਰ ਨਾ, ਹਾਂ ਜੀ ਪਾਈਏ ਵੈਰ ਨਾ। ਚਾਣ ਚੱਕ ਕਿਸੇ ਨਾਲ ਪਾਈਏ ਵੈਰ ਨਾ, ਹਾਂ ਜੀ ਪਾਈਏ ਵੈਰ ਨਾ। ਇੱਕੋ ਰੂਪ ਜਾਣੀਏ, ਕਿਸੇ ਕੋ ਗੈਰ ਨਾ, ਹਾਂ ਕਿਸੇ ਕੋ ਗੈਰ ਨਾ।
ਹੋ ਝਗੜਿਆਂ ਦੇ ਵਿੱਚ ਜ਼ਿੰਦਗੀ ਲੰਘਾਈਏ ਨਾ, ਜ਼ਿੰਦਗੀ ਲੰਘਾਈਏ ਨਾ। ਨੇਕੀ ਖੱਟ ਬੰਦੇ ਬਦੀਆਂ ਕਮਾਈਏ ਨਾ, ਬਦੀਆਂ ਕਮਾਈਏ ਨਾ।
ਹੋ ਬੰਦਾ ਸੋਹੀ ਜਿਹੜਾ ਵਕਤ ਵਿਚਾਰ ਲੇ, ਵਕਤ ਵਿਚਾਰ ਲੇ, ਕਿਸੇ ਵੇਲੇ ਟਾਈਮ ਸਖਤ ਸਹਾਰ ਲੇ, ਸਖਤ ਸਹਾਰ ਲੇ।
ਸੁਣ ਕੇ ਮਾਮੂਲੀ ਗੱਲ ਘਬਰਾਈਏ ਨਾ, ਹਾਂਜੀ ਘਬਰਾਈਏ ਨਾ। ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਵਧੀਆ ਕਮਾਈਏ ਨਾ।
ਹੋ ਉੱਥੇ ਕਾਹਨੂੰ ਜਾਈਏ ਜਿੱਥੇ ਹੋਵੇ ਮਾਨ ਨਾ, ਜਿੱਥੇ ਹੋਵੇ ਮਾਨ ਨਾ। ਇੱਜ਼ਤ ਬਗੈਰ ਸੌਂਦਾ ਇਨਸਾਨ ਨਾ, ਹਾਂਜੀ ਇਨਸਾਨ ਨਾ।
ਹੋਏ ਐਵੇਂ ਮੱਲੋ ਮੱਲੀ ਚੌਧਰੀ ਕਹਾਈਏ ਨਾ, ਚੌਧਰੀ ਕਹਾਈਏ ਨਾ। ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਵਧੀਆ ਕਮਾਈਏ ਨਾ।
ਹੋ ਦੇਣਾ ਲੈਣਾ ਸੋਧੀਏ ਅੰਦਰ ਵੜ ਕੇ, ਹਾਂ ਅੰਦਰ ਵੜ ਕੇ। ਆਊ ਕੀ ਸਵਾਦ ਜੇ ਨਵੇੜਿਆ ਲੜ ਕੇ, ਹਾਂ ਨਵੇੜਿਆ ਲੜ ਕੇ।
ਮਿੱਟੀ ਪੱਟੀ ਜਾਵੇ ਗੱਲ ਜੇ ਦਵਾਈਏ ਨਾ, ਗੱਲ ਜੇ ਦਵਾਈਏ ਨਾ। ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਵਧੀਆ ਕਮਾਈਏ ਨਾ।
ਹੋ ਬੋਲਣਾ ਨਹੀਂ ਜਾਇਜ਼ ਬੋਲੀਏ ਤਰੀਕੇ ਸੇ, ਬੋਲੀਏ ਤਰੀਕੇ ਸੇ। ਮੁਲਾਕਾਤ ਚਾਹੀਏ ਰੱਖਣੀ ਸਲੀਕੇ ਸੇ, ਰੱਖਣੀ ਸਲੀਕੇ ਸੇ।
ਉਹ ਖਾਈਏ ਹੱਕ ਆਪਣਾ ਪਰਾਇਆ ਖਾਈਏ ਨਾ, ਜੀ ਪਰਾਇਆ ਖਾਈਏ ਨਾ। ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਵਧੀਆ ਕਮਾਈਏ ਨਾ।
ਹੋ ਕਵਿਤਾ ਬੇਗਾਨੀ ਵਿੱਚ ਨਾਮ ਪਾਉਂਦੇ ਨੂੰ, ਹਾਂਜੀ ਨਾਮ ਪਾਉਂਦੇ ਨੂੰ। ਕਵਿਤਾ ਬੇਗਾਨੀ ਵਿੱਚ ਨਾਮ ਪਾਉਂਦੇ ਨੂੰ, ਹਾਂ ਹਾਂ ਨਾਮ ਪਾਉਂਦੇ ਨੂੰ। ਆਊ ਕੀ ਸਵਾਦ ਫੜ ਲਿਆ ਜੇ ਗਾਉਂਦੇ ਨੂੰ, ਫੜ ਲਿਆ ਜੇ ਗਾਉਂਦੇ ਨੂੰ।
ਹੋਈ ਔਖੀ ਐ ਬਣਾਉਣੀ ਇੱਜ਼ਤ ਗਵਾਈਏ ਨਾ, ਇੱਜ਼ਤ ਗਵਾਈਏ ਨਾ। ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਵਧੀਆ ਕਮਾਈਏ ਨਾ।
ਹੋ ਮਿੱਠਾ ਬੋਲ ਹੈ ਦਿਲ ਸਭਨਾ ਦਾ ਮੋਹ ਲਈਏ, ਸਭਨਾ ਦਾ ਮੋਹ ਲਈਏ। ਕਰਕੇ ਗੁਣੀ ਦੀ ਸੇਵਾ ਗੁਣ ਖੋਲੀਏ, ਹਾਂਜੀ ਗੁਣ ਖੋਲੀਏ।
ਬਿਨਾਂ ਗੁਣ ਸਿੱਖੇ ਲਾਂਘਾ ਜਾ ਲੰਘਾਈਏ ਨਾ, ਲਾਂਘਾ ਜਾ ਲੰਘਾਈਏ ਨਾ। ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਵਧੀਆ ਕਮਾਈਏ ਨਾ।
ਹੋ ਰੱਖੇਗਾ ਸੱਚਾਈ ਨਾ ਤੂੰ ਧੋਖਾ ਖਾਏਗਾ, ਨਾ ਤੂੰ ਧੋਖਾ ਖਾਏਗਾ। ਹਾਰ ਕੇ ਧਰਮ ਨਰਕਾਂ ਨੂੰ ਜਾਏਗਾ, ਨਰਕਾਂ ਨੂੰ ਜਾਏਗਾ।
ਹੋ ਦੇਵੀ ਦਿਆਲਾ ਜਾਲ ਪਾਪਾਂ ਦਾ ਵਿਛਾਈਏ ਨਾ, ਪਾਪਾਂ ਦਾ ਵਿਛਾਈਏ ਨਾ। ਨੇਕੀ ਖੱਟ ਬੰਦੇ ਵਧੀਆ ਕਮਾਈਏ ਨਾ, ਵਧੀਆ ਕਮਾਈਏ ਨਾ।